ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਜੀ, ਸੇਵਾਦਾਰ ਬ੍ਰਦਰ ਗਰੁੱਪ ਹੁਸ਼ਿਆਰਪੁਰ ਤੋਂ।
ਕੀ ਬੇਨਤੀ ਕਰਨਾ ਚਾਹੁੰਦੇ ਤੁਸੀਂ ਅੱਜ?
ਇਹ ਮੇਰੇ ਨਾਲ ਨੇ ਜੀ ਸੁਰਿੰਦਰ ਸਿੰਘ ਬੇਦੀ, ਆਪਣੇ ਬ੍ਰਦਰ ਗਰੁੱਪ ਦੇ ਸੇਵਾਦਾਰ। ਤੇ ਅਸੀਂ ਬੇਨਤੀ ਕਰਨ ਲੱਗੇ ਆ ਜੀ, ਜੋ ਕਿ ਇੱਥੇ ਬ੍ਰਦਰ ਗਰੁੱਪ ਦੇ ਆਫਿਸ ਤੇ ਬੈਠੇ ਆ ਇਸ ਟਾਈਮ, ਸਾਡੇ ਸੇਵਾਦਾਰ ਸਾਡੇ ਨਾਲ ਜੁੜ ਚੁੱਕੇ ਆ, ਜੋ ਕਿ 1/9/2024 ਨੂੰ ਛੇਵਾਂ ਡਰਾਈਵਰ day ਮਨਾ ਰਹੇ ਆ। ਤੇ ਇਸ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੋ ਹੀ ਆ ਕਿ ਜਿਹੜੇ ਸਾਡੇ ਸੱਜਣ ਮਿੱਤਰ, ਸਾਕ ਸੰਬੰਧੀ, ਸਾਡੇ ਪਿੰਡ ਵਾਸੀ ਜਾਂ ਸਾਡੇ ਜਿੰਨੇ ਵੀ ਬ੍ਰਦਰ ਗਰੁੱਪ ਦੇ ਸੇਵਾਦਾਰਾਂ ਦੇ ਰਿਸ਼ਤੇਦਾਰ, ਬ੍ਰਦਰ ਗਰੁੱਪ ਦੇ ਜਾਂ ਹੋਰ ਵੀ ਜਿੰਨੇ ਮੈਂਬਰ ਆ ਸਾਰਿਆਂ ਦੇ, ਤੇ ਉਹਨਾਂ ਨੂੰ ਇੱਕ ਖੁਲਾ ਸੱਦਾ ਦੇਣਾ ਚਾਹ ਰਹੇ ਆ ਕਿ ਸਾਡੇ ਕਾਰਡ ਦਾ ਜਾਂ ਸਾਡੇ ਮੈਸੇਜ ਦਾ, ਸਾਡੇ ਫੋਨ ਦਾ ਇੰਤਜ਼ਾਰ ਨਾ ਕਰਿਓ। ਕੱਲ 1/9/2024 ਨੂੰ ਸਮੇਂ ਸਿਰ ਸਵੇਰੇ 7 ਵਜੇ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ 9 ਵਜੇ ਇਹ ਸੁਖਮਨੀ ਸਾਹਿਬ ਜੀ ਦਾ ਪਾਠ ਆਰੰਭ ਹੋ ਜਾਣਾ, ਤਾਂ ਜੋ 11 ਵਜੇ ਤੱਕ ਭੋਗ ਪਾਏ ਜਾਣਗੇ। ਉਸ ਤੋਂ ਬਾਅਦ 12 ਵਜੇ ਗੁਰੂ ਕਾ ਲੰਗਰ ਵਰਤੇਗਾ। ਉਸ ਤੋਂ ਬਾਅਦ ਸਟੇਜ ਪ੍ਰੋਗਰਾਮ ਵੀ ਹੈ, ਜੋ ਸਾਡੇ ਇਲਾਕੇ ਦੀਆਂ ਮਾਣਯੋਗ ਸ਼ਖਸੀਅਤਾਂ ਹੈ, ਉਹ ਵੀ ਪਹੁੰਚਣਗੀਆਂ, ਉਹਨਾਂ ਦਾ ਵੀ ਸਨਮਾਨ ਕੀਤਾ ਜਾਊਗਾ। ਸਾਰਿਆਂ ਨੂੰ ਬੇਨਤੀ ਹੈ ਕਿ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵੀਰ ਜੀ, ਇਹ ਪ੍ਰੋਗਰਾਮ ਕਿੱਥੇ ਹੋ ਰਿਹਾ? ਮਾੜਾ ਜਿਹਾ ਤੁਸੀਂ ਸਾਰਿਆਂ ਨੂੰ ਦੱਸ ਦਿਓ, ਲੋਕੇਸ਼ਨ ਸਮਝਾ ਦਿਓ। ਜਿਹਨੇ ਜਲੰਧਰੋਂ ਆਉਣਾ ਉਹਦੇ ਕੀ ਲੋਕੇਸ਼ਨ, ਜਿਹਨੇ ਮੁਕੇਰੀਆਂ ਤੋਂ ਆਉਣਾ ਉਹਦੇ ਕੀ ਲੋਕੇਸ਼ਨ।
ਠੀਕ ਹੈ ਜੀ, ਇਹ ਹੈਗਾ ਜੀ ਹੁਸ਼ਿਆਰਪੁਰ ਤੋਂ ਦਸੂਹਾ ਰੋਡ ਤੇ ਬੂਆ ਬਾਈ ਅੱਡਾ ਨੇੜੇ ਬਾਗਪੁਰ। ਜਿੱਦਾਂ ਮੁਕੇਰੀਆਂ ਸਾਈਡ ਤੋਂ ਆਉਂਦੇ ਆ ਤਾਂ ਬਾਗਪੁਰ ਕ੍ਰਾਸ ਕਰਕੇ ਰਾਈਟ ਸਾਈਡ ਤੇ ਇੰਡੀਅਨ ਆਇਲ ਦਾ ਪੰਪ ਆ, ਉਹਦੇ ਆਪੋਜ਼ਿਟ ਸਾਈਡ ਤੇ। ਜੇ ਆਪਣੇ ਨਲੋਈਆਂ ਚੌਂਕ, ਬਾਬਾ ਦੀਪ ਸਿੰਘ ਚੌਂਕ ਵਾਲੀ, ਹੁਸ਼ਿਆਰਪੁਰ ਵਾਲੀ ਸਾਈਡ ਤੋਂ ਆ ਰਹੇ ਆ ਤੇ ਤਿੰਨ ਪੰਪ ਸੱਜੇ ਪਾਸੇ ਦੇ ਛੱਡ ਕੇ ਚੌਥਾ ਪੰਪ ਖੱਬੇ ਹੱਥ ਇੰਡੀਅਨ ਆਇਲ ਦਾ ਪੰਪ ਆ, ਉਹਦੇ ਬਿਲਕੁਲ ਆਪੋਜ਼ਿਟ ਤੇ। ਇਹ ਲੋਕੇਸ਼ਨ ਆ ਬ੍ਰਦਰ ਗਰੁੱਪ ਦੇ ਆਫਿਸ ਦੀ, ਤਾਂ ਜੋ ਡਰਾਈਵਰ day ਆ ਇੱਥੇ ਹੀ ਮਨਾਇਆ ਜਾਣਾ। ਪਹੁੰਚਣ ਦੀ ਕਿਰਪਾਲਤਾ ਕਰਨਾ ਜੀ।